ਤੇ ਮੈਨੂੰ 9 ਸਾਲ ਹੋ ਗਏ ਜੀ ਭਾਈ ਸਾਹਿਬ ਜੀ। ਨੌਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਸਥਾਨ ਗੁਰਦੁਆਰਾ ਸੂਲੀਸਰ ਸਾਹਿਬ ਵਿਖੇ ਜੀ ਇੱਥੇ ਡਿਊਟੀ ਕਰ ਰਹੇ ਹਾਂ ਜੀ। ਜਿਵੇਂ ਸ੍ਰੀ ਅਖੰਡ ਪਾਠ ਸਾਹਿਬ ਆ ਗਏ ਜਾਂ ਸਾਹਿਬ ਪਾਠ ਜਾਂ ਕੀਰਤਨ ਕਰਨ ਜਾਣਾ ਕਿਤੇ ਪਿੰਡਾਂ ਦੇ ਵਿੱਚ ਜਾਂ ਆਨੰਦ ਕਾਰਜ ਵਗੈਰਾ, ਇਸੇ ਨਾਲ ਕਰਕੇ ਸਾਡਾ ਟਾਈਮ ਪਾਸ ਉਹਦੇ ਨਾਲ ਥੋੜ੍ਹਾ ਥੋੜ੍ਹਾ ਹੋਈ ਜਾਂਦਾ ਗਾ। ਨਹੀਂ 6900 ਦੇ ਵਿੱਚ ਸਾਡਾ ਗੁਜ਼ਾਰਾ ਨਹੀਂ ਹੋ ਸਕਦਾ। ਮੈਂ ਗੁਰਦੁਆਰਾ ਸੂਲੀਸਰ ਸਾਹਿਬ ਵਿਖੇ ਰਾਗੀ ਸਿੰਘ ਦੀ ਜੋ ਤਬਲਾ ਵਾਦਕ ਆ ਉਹਦੀ ਡਿਊਟੀ ਨਿਭਾ ਰਿਹਾ। ਉਦੋਂ ਮਹਾਰਾਜ ਨੇ, ਗੁਰੂ ਤੇਗ ਬਹਾਦਰ ਮਹਾਰਾਜ ਨੇ ਅੰਨ ਜਲ ਇੱਥੇ ਸਾਡਾ ਲਿਖਿਆ ਅਤੇ ਰਹੇ। ਮਕਾਨ ਬਣਾਉਣ ਵਾਸਤੇ ਸਾਡੇ ਕੋਲੇ ਹਰ ਹਾਲਤ 'ਚ ਕਿਸ ਵੀ ਹੀਲੇ ਕੁਛ ਵੀ ਨਹੀਂ ਸੀ। ਸਤਿਗੁਰੂ ਨੇ ਮਿਹਰ ਕੀਤੀ, Khalsaaid ਵਾਲੇ ਵੀਰਾਂ ਨਾਲ ਸੰਪਰਕ ਹੋਇਆ, ਉਹਨਾਂ ਦੀ ਸੰਗਤ ਕਰੀ, ਦਰਸ਼ਨ ਮੇਲੇ ਹੋਏ, ਉੱਥੇ ਫਿਰ ਗੱਲਬਾਤ ਦੱਸੀ, ਉਹਨਾਂ ਨੇ ਕਿਰਪਾ ਕੀਤੀ ਹੈ। ਚਲੋ ਕਰਨੀ ਤਾਂ ਗੁਰੂ ਸਾਹਿਬ ਨੇ ਆ, ਪਰ ਉਹਨਾਂ ਰਾਹੀਂ, Khalsaaid ਵਾਲੇ ਵੀਰਾਂ ਰਾਹੀਂ ਮਹਾਰਾਜ ਨੇ ਮੇਰਾ ਮਕਾਨ ਪਿੰਡ Kotdharmu ਦੇ ਵਿੱਚ ਪਾ ਕੇ ਦਿੱਤਾ ਜੀ, ਜਿਨ੍ਹਾਂ ਦੀ ਮੇਰੇ ਕੋਲੇ ਲਫ਼ਜ਼ ਨਹੀਂ ਧੰਨਵਾਦ ਕਰਨ ਵਾਸਤੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।